ਇਹ ਨਾਲ ਹੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੇ ਨਸ਼ਾ ਦੇ ਖਿਲਾਫ ਮਹਿਮ ਜਿਹੜੀ ਵਿੱਡੀ ਆ ਸਾਡੇ ਮਾਨਯੋਗ ਐਸਐਸਪੀ ਅਛਨੀ ਘਟਿਆਲੀ ਕਨਦ ਉਹਨਾਂ ਦੀ ਅਗਵਾਈ ਦੇ ਥੱਲੇ ਸਾਡੇ ਸੀਏ ਪਾਰਟੀ ਤੇ ਸਾਡੀ ਜਿਹੜੀ ਸੁਨਰਲਾ ਬਲੂਸੀ ਜੁਆਇੰਟ ਆਪਰੇਸ਼ਨ ਦੇ ਦੌਰਾਨ ਜਿਹੜਾ ਇੱਕ ਗੱਡੀ ਅਸੀਂ ਰੋਕੀ ਹੈ ਜਿਹਦੇ ਵਿੱਚ ਮੁਹੰਮਦ ਅਲੀ ਉਰਫ ਦਾਣੂ ਪੁੱਤਰ ਗੁਲਾਮ ਜਿਹੜਾ ਚੰਬੇ ਜ਼ਿਲ੍ਹੇ ਦਾ ਰਹਿਣ ਵਾਲਾ ਸੀ ਜਿਹੜੀ ਬਲੇਰੋ ਪਿਕਅਪ ਰੋਕੀ ਹੈ ਐਚਪੀ 47ਏ 1599 ਨੰਬਰ ਹੈ ਦਾ ਇਹਦੇ ਵਿੱਚੋਂ ਅਪਰੋਕਸੀਮੇਟਿਕ ਕੁਇੰਟਰ 98 98. ਸਮਥਿੰਗ ਜਿਹੜੇ ਰੂਡੇ ਰਿਕਵਰ ਹੋਏ ਆ ਸਾਨੂੰ ਜਿਹੜੇ ਸੀ ਕਬਜ਼ੇ ਲਗਾ ਤਦ ਤੀ ਸਾਡੀ ਜਾਰੀ ਹੈ ਇਹ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਮੈਂਬਡੀ ਆ ਉਹਦੀ ਖੰਨਾ ਜਿਲ੍ਹਾ ਦੀ ਸਾਡੇ ਜਿਹੜੀ ਹੈ ਬਹੁਤ ਹੀ ਵੱਡੀ ਕਾਮਯਾਬੀ ਹੈ ਤੇ ਅੱਗੇ ਵੀ ਸਾਡੇ ਜਿਹੜੇ ਮਾਨਯੂਗ ਐਸ.ਐਸ.ਪੀ. ਸਾਹਿਬ ਇਸ ਤਰ੍ਹਾਂ ਹੀ ਅਪਰੇਸ਼ਨ ਚਲਾਏ ਜਾਣਗੇ ਤੇ ਸਾਡੇ ਐਸ.ਪੀ.ਡੀ. ਸਾਹਿਬ ਸਰਵਜਿੰਦਰ ਸਾਹਿਬ ਉਹਨਾਂ ਦੀ ਗਵਾਹੀ ਦੇ ਵਿੱਚ ਸਾਡੇ ਸੀ.ਐਨ.ਜੀ. ਇਹ ਬਹੁਤ ਹੀ ਵੱਡੀ ਵਲਬਦੀ ਹੈ ਜਿਹੜੀ ਐਡੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਆ ਡੋਡੇ ਜਿਹੜੇ ਫੜੇ ਗੱਡੀ ਨੰਬਰ ਕਿੰਨਾ ਜੀ ਤੇ ਟੋਟਲ ਜਿਹੜੀ ਅਮਾਉਂਟ ਹੈ ਉਹ ਕਿੰਨੀ ਹੈ ਇਹਨਾਂ ਦੀ ਸੇਬਾਂ ਵਾਲੀ ਗੱਡੀ ਨੂੰ ਦੱਸ ਇਹ ਸੇਬਾਂ ਦੀ ਜਿਹੜੀ ਬਲੇਰੋ ਪਿਕਅਪ ਹੈ ਉਹਦੇ ਵਿੱਚ ਇਹ 10 ਬੋਰੀਆਂ ਜਿਹੜੀਆਂ ਥੈਲਿਆਂ ਦੇ ਵਿੱਚ ਪਾਈ ਹੋਈ ਸੀ ਗੱਡੀ ਦਾ ਨੰਬਰ HP 47 1589 ਹੈ ਬਲੇਰੋ ਪਿਕਅਪ ਪਿੱਛੇ ਜਿਹੜੇ ਉਹਦੇ ਵਿੱਚ ਮੋਡਸ ਵਰੰਟੀ ਸੀ ਪਿੱਛੇ ਸੇਬ ਭਰੇ ਹੋਏ ਸੀ ਉਹਦੇ ਅਗਲੇ ਪਾਸੇ ਜਿਹੜੀ ਰੂੜਿਆਂ ਦੀਆਂ ਬੋਰੀਆਂ ਸੀ ਨੇ ਭਰੇ ਹੋਏ ਸਰ ਕਿੱਥੇ ਲੈ ਕੇ ਜਾ ਰਹੇ ਅਸੀਂ ਕੁਝ ਦੱਸਿਆ ਨੇ ਇਹ ਤਫਤੀਸ਼ ਦਾ ਪਾਰਟ ਹੈ ਅਜੇ ਤਾਂ ਅਸੀਂ ਘੰਟਾ ਇੱਕ ਪਹਿਲਾਂ ਫੜੀ ਹੈ ਰੁਕੇ ਆ ਸਾਡੀ ਤਫਤੀਸ਼ ਹੋਏਗਾ ਉਹਨਾਂ ਤੋਂ ਬਾਅਦ ਇਹਦੇ ਬਾਰੇ ਡਿਸਕਲੋਜ਼ ਕੀਤਾ ਜੀ ਲੈ ਕੇ ਕਿੱਥੋਂ ਆ ਰਹੇ ਸੀ ਜੀ 25 ਗ੍ਰਾਮ ਚੰਬੇ ਪਿੰਡ ਤੋਂ ਚੰਬਾ ਜ਼ਿਲ੍ਹਾ ਹਿਮਾਚਲ ਪ੍ਰਦੇਸ਼ ਕੋਈ ਡਰਗ ਮਨੀ ਵਗੈਰਾ बरामद ਹੋਈ ਹੈ ਜੀ ਨਹੀਂ ਨਹੀਂ ਹਜੇ ਨਹੀਂ ਹਜੇ ਅਸੀਂ ਸਾਡੀ ਤਫਤੀਸ਼ ਹੋ ਰਹੀ ਹੈ